ਦੋਸਤੋ, ਸ਼ਾਰਟ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਆਹਲੀ ਕਲਾ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲਾ ਕਪੂਰਥਲਾ। ਦੋ ਐਨੀਮਲ ਤੁਹਾਨੂੰ ਵਿਖਾਉਣੇ ਆ ਵੀਰ ਹੋਣਾਂ ਕੋਲੋਂ ਤੇ ਬਾਕੀ ਜਾਣਕਾਰੀ ਸਾਰੀ ਵੀਰ ਹੋਣਾਂ ਤੋਂ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਵੀਰ।
ਤੇ ਵੀਰ ਜੀ, ਦੇ ਦਈਏ ਜਾਣਕਾਰੀ ਇਹਦੀ।
ਇਹ ਦੂਜਾ ਸੂਆ ਵੀਰ, 10ਵਾਂ 11ਵਾਂ ਦਿਨ ਹੋ ਗਿਆ।
ਦੂਜਾ ਸੂਆ। ਹਾਂਜੀ।
ਤੇ ਮੱਝ ਵਰਗੀ ਇਹ ਗਾਂ ਵਾ, ਸਾਹੀਵਾਲ ਤੇ ਜਰਸੀ ਕ੍ਰਾਸ।
ਹਾਂਜੀ।
ਬਾਕੀ ਹੋਰ ਵੀ ਕੋਈ ਵਿੱਚ ਕ੍ਰਾਸ ਹੋਊਗੀ ਮਾੜਾ ਮੋਟਾ।
ਹਾਂਜੀ।
ਤੇ ਦੁੱਧ ਇਹਦੇ ਥੱਲੇ 13-14 ਕਿਲੋ।
13-14।
ਐ ਵਧੀਆ ਚਿੱਟਾ ਦੁੱਧ ਮੱਝ ਵਰਗਾ।
ਠੀਕ ਹੈ ਸ਼ਾਹ ਜੀ।
ਹਾਂਜੀ, ਹਾਂਜੀ।
ਮਗਰ ਆ ਗਿਆ?
ਮਗਰ ਵੱਛਾ।
ਵੱਛਾ ਆ ਗਿਆ।
ਹਾਂਜੀ, ਹਾਂਜੀ।
ਮੁੱਲ ਵੀਰ ਜੀ?
ਮੁੱਲ ਇਹਦਾ ਦੇ ਲੈ ਜਿਹੜਾ ਵਾ, 40 ਚੋਂ 1000 ਦੀ ਛੋਟ, 39,000।
39,000 ਦੀ।
ਹਾਂ, ਸੀਲ ਸਾਊ, ਪੀੜ੍ਹੀ ਡਾਹ ਕੇ ਕੋਈ ਵੀਰ ਚੋਵੇ।
ਠੀਕ ਹੈ।
ਲੱਤ ਛੱਡ ਦਾ ਪਤਾ ਨਹੀਂ।
ਓਕੇ। ਇਹਦੀ ਵੀਰ ਜੀ ਦੇ ਦਈਏ ਜਾਣਕਾਰੀ।
ਇਹ ਦੂਜਾ ਸੂਆ ਹੀ ਘਰ ਵਾਲੇ ਨੇ ਦੱਸਿਆ ਵਾ।
ਹਾਂਜੀ।
ਕੋਈ ਤੀਜਾ ਵੀ ਲਾ ਲੇ ਵੀਰ।
ਹਾਂਜੀ।
ਹਾਂ, ਦੰਦਾਂ ਸ਼ੰਦਾਂ ਵੱਲੋਂ ਕੋਈ ਥਣ ਵੱਲੋਂ ਵਾਧ ਘਾਟ ਨਹੀਂ, ਮਗਰ ਮਹੀਨੇ ਦੀ ਵੱਛੀ, ਸਿੰਗ ਨਹੀਂ ਉੱਗੇ ਅਜੇ।
ਹਾਂਜੀ।
ਵੀ ਵੱਛੀ ਵੀ ਪੂਰੀ ਬਰੀਡ ਨਸਲ ਦੀ ਆ।
ਹਾਂਜੀ, ਹਾਂਜੀ।
ਤੇ ਇਹਦੇ ਥੱਲੇ 20 ਕਿਲੋ ਦੁੱਧ ਹੈ ਰੈਡੀ ਪੂਰਾ।
ਰੈਡੀ।
ਹਾਂਜੀ, ਹਾਂਜੀ।
ਠੀਕ ਹੈ।
ਠੰਡੀ ਠੁੰਡੀ ਇਹ ਵੀ ਲਓ।
ਪੂਰੀ ਠੰਡੀ ਸੀਲ।
ਇਹਨੂੰ ਕੋਈ ਜੂੜ ਨਹੀਂ ਪਾਈਦਾ, ਉਹਨੂੰ ਮਾੜਾ ਪਾ ਲਈਦਾ।
ਓਕੇ, ਓਕੇ। ਤੇ ਮੁੱਲ ਵੀਰ ਜੀ?
ਮੁੱਲ ਇਹਦਾ 50,000 ਰੁਪਈਏ ਚੋਂ 100 ਰੁਪਈਆ ਹੀ ਛੋਟ।
ਠੀਕ ਹੈ।
ਕਰਨ ਨੂੰ 60-65 ਕਰੀਏ, 50,000।
ਓਕੇ ਜੀ।
ਹਾਂਜੀ।